ਉਸ ਸਮੇਂ ਜਿਹੜੇ ਇੰਜੀਨੀਅਰ ਸੀਗੇ ਬੀਬੀਐਮਬੀ ਦੇ, ਜੇ ਉਹਨਾਂ ਨੂੰ ਨਾ ਮਰਦੀ ਤਾਂ ਅੱਜ ਤਿੱਕਰ ਇਹ ਨਹਿਰ ਕੰਪਲੀਟ ਹੋ ਕੇ ਪਾਣੀ ਚੱਲਦਾ ਹੋਣਾ ਸੀ। ਉਸ ਘਟਨਾ ਤੋਂ ਬਾਅਦ, ਸੁਖਦੇਵ ਸਿੰਘ ਬੱਬਰ ਤੇ ਜਟਾਣੇ ਦੀ ਘਟਨਾ ਤੋਂ ਬਾਅਦ ਇੱਕ ਚਮਚਾ ਵੀ cement ਦਾ ਲੱਗਿਆ ਨਹੀਂ ਆ SYL ਨਹਿਰ ਦੇ ਵਿੱਚ।
ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ।
ਨਹੀਂ, ਜੇ ਕਾਂਗਰਸ ਦੀਆਂ ਜਿਹੜੀਆਂ ਗਲਤੀਆਂ ਦਾ ਨਤੀਜਾ ਪੰਜਾਬ ਦੇ ਵਿੱਚ ਅੱਤਵਾਦ ਆਇਆ, ਜਿਹੜਾ ਪੰਜਾਬ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਨੇ ਅੱਤਵਾਦ ਦਾ ਸੰਤਾਪ ਭੁਗਿਆ, ਔਰ ਉਹਦੇ ਵਿੱਚ ਹੀ ਇਹ ਘਟਨਾ ਸਾਹਮਣੇ ਆਉਂਦੀ ਆ ਜਿਹੜੀ ਬੀਬੀਐਮਬੀ ਦੀ, ਜਿਹੜੀ ਜਿਸ ਘਟਨਾ ਦਾ ਮੈਂ ਜ਼ਿਕਰ ਕਰ ਰਿਹਾ, ਮੈਂ ਉਹਦੀ ਸਪੋਰਟ ਨਹੀਂ ਕਰ ਰਿਹਾ। ਕਿਸੇ ਨੂੰ ਵੀ ਮਾਰਨ ਦੇ ਹੱਕ ਦੇ ਵਿੱਚ ਨਾ ਤਾਂ ਮੈਂ ਪਹਿਲਾਂ ਸੀ, ਨਾ ਮੈਂ ਹੋਣਾ ਤੇ ਨਾ ਹੀ ਗਾਂਹ ਹੋਵਾਂਗਾ। ਪਰ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਆ, ਪਰ ਉਹਨਾਂ ਦੇ ਜੇਕਰ ਇਤਿਹਾਸਕ ਪਰਿਪੇਖ ਨੂੰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਜਿਹੜੀਆਂ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਗਲਤੀਆਂ ਹੋਈਆਂ, ਉਹਦਾ ਨਤੀਜਾ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ, ਹਜ਼ਾਰਾਂ ਪਰਿਵਾਰਾਂ ਨੇ ਭੁਗਤਿਆ ਆ।